ਸਾਡਾ ਸਾਰਿਆਂ ਦਾ ਸਾਥ ਦਿਓ, ਆਪਣਾ ਸਾਥ ਦਿਓ। ਕੱਲ ਜਿਹੜੀ ਘਟਨਾ ਕਿਸੇ ਨਾਲ ਵਾਪਰੀ ਆ, ਕੱਲ ਨੂੰ ਕਿਸੇ ਹੋਰ ਨਾਲ ਵੀ ਵਾਪਰ ਸਕਦੀ ਆ। ਸਾਰੇ ਦੁਕਾਨਦਾਰਾਂ ਨੂੰ ਹੱਥ ਜੋੜ ਬੇਨਤੀ ਹੈ, ਅੱਜ ਦੇ ਦਿਨ ਬੰਦ ਨੂੰ ਆਪਣਾ ਹੁੰਗਾਰਾ ਭਰੋ ਅਤੇ ਬੰਦ ਕਰਕੇ ਸਰਕਾਰ।
ਬਟਾਲਾ ਬੰਦ ਦੀ ਕਾਲ ਦਿੱਤੀ ਗਈ ਸੀ। ਜਿਹੜੇ ਪਰਸੋਂ ਰਾ- ਬ- ਕਰਵਾ ਚੌਥ ਦੇ ਜਿਹੜੇ ਦੋ ਆਦਮੀ ਅਹ, ਮਰੇ ਆ, ਉਹਨਾਂ ਦੇ ਅਹ, ਰੋਸ ਵਜੋਂ ਆਪਾਂ ਬਟਾਲਾ ਬੰਦ ਦੀ ਉਹਨਾਂ ਦੀ ਪਰਿਵਾਰ ਨੂੰ।
ਕਿਸ ਤਰ੍ਹਾਂ ਦਾ ਰਿਸਪਾਂਸ ਮਿਲਿਆ?
ਬਟਾਲਾ ਬਿਲਕੁਲ ਤੁਹਾਡੇ ਸਾਹਮਣੇ ਪੂਰਨ ਬੰਦ ਆ। ਬਾਕੀ ਪਰਮਾਤਮਾ ਦੀ ਕਿਰਪਾ। ਕੋਈ ਹੋਰ ਤੁਸੀਂ ਜਿਹੜੀ ਗੱਲ ਆ, ਤੁਹਾਡਾ ਸਾਰਿਆਂ ਮੀਡੀਆ ਦਾ ਧੰਨਵਾਦ, ਜਿਹੜੇ ਲੋਕ ਆ ਬਟਾਲਾ ਵਾਸੀ ਉਹਨਾਂ ਦਾ ਧੰਨਵਾਦ, ਤੇ ਜਿਹੜੇ ਲੋਕਾਂ ਨੇ ਕਿਹਾ ਕਿ ਦੀਵਾਲੀ ਮਨਾਓ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਨੇ ਆ ਕਿ ਤੁਸੀਂ ਦੀਵਾਲੀ ਭਰਾ ਮਨਾ ਲਓ। ਜੇ ਲੋਕ ਮਰਦੇ ਆ, ਜਿਨ੍ਹਾਂ ਨੂੰ ਪਤਾ ਕਿ ਕਿੱਦਾਂ ਕਿਸੇ ਪਰਿਵਾਰ ਦੇ ਮਰਿਆ, ਕਿੱਦਾਂ ਲੋਕ ਰੋਂਦੇ ਆ, ਉਹਨਾਂ ਨੂੰ ਤੁਸੀਂ ਕਹਿੰਦੇ ਕਿ ਦੀਵਾਲੀ ਮਨਾਓ। ਲੋਕਾਂ ਨੂੰ ਤੁਸੀਂ ਕਹਿੰਦੇ ਦੀਵਾਲੀ ਮਨਾਓ। ਇੱਥੇ ਬਟਾਲਾ ਸ਼ਹਿਰ ਜੰਗਲ ਰਾਜ ਬ- ਬਣਿਆ ਵਾ ਤੇ ਆਹੀ ਆਪਾਂ ਕਹਿੰਦੇ ਕਿ ਦੀਵਾਲੀ ਮਨਾ ਲਓ। ਲੱਖ ਲਾਹਨਤ ਇਹੋ ਜਿਹੇ ਲੋਕਾਂ ਤੇ। ਮੈਂ ਇੱਕ ਗੱਲ ਕਹਿੰਦਾ ਕਿ ਬਟਾਲਾ ਵਾਸੀਓ, ਆਪਣੀ ਜਾਨ ਬਚਾਣੀ, ਸਾਡੇ ਨਾਲ ਖਲੋ, ਨਹੀਂ ਤਾਂ ਇਹ ਅੱਜ ਕਦੀ ਕੋਈ ਫਿਰੌਤੀ, ਕੋਈ ਕਿਸੇ ਕੋਲ ਦਸ ਲੱਖ ਮੰਗ ਰਿਹਾ, ਕਿਸੇ ਕੋਲ ਵੀਹ ਮੰਗ ਰਿਹਾ, ਕਿਸੇ ਕੋਲ ਪੰਜਾਹ ਮੰਗ ਲਿਆ, ਕਿਸੇ ਕੋਲ ਕਰੋੜ ਮੰਗ ਲਿਆ ਤੇ ਕਿਸੇ ਕੋਲ ਪੰਜ ਕਰੋੜ ਮੰਗ ਲਿਆ।
ਪੁਲਿਸ ਦਾ ਕਿੰਨਾ ਕੁ ਸਾਥ? ਪੁਲਿਸ ਦਾ ਕਿੰਨਾ ਕੁ ਸਾਥ?
ਪੁਲਿਸ ਦਾ ਸਾਰਾ ਸਾਥ ਆ, ਪੁਲਿਸ ਦਾ ਬਿਲਕੁਲ ਸਾਡਾ ਸਾਥ ਆ ਕਿ ਤੁਸੀਂ ਜਿਹੜਾ ਵਾ ਪੀਸਫੁਲ ਕਰੋ।
ਪੀਸਫੁਲ ਕਰ ਰਹੇ ਹੋ?
ਬਿਲਕੁਲ ਇਹ ਕੋਈ ਕੋਈ- ਕੋਈ ਕੋਈ ਪਿਸਤੌਲ ਫੜੀ ਹੈ, ਕੋਈ ਤੋਪ ਫੜੀ ਹੈ ਜਾਂ ਕੋਈ ਸੋਟੀ ਫੜੀ ਹੈ, ਕੋਈ ਜਾਂ ਜਾਂ ਹੱਥ ਜੋੜ ਕੇ ਲੋਕਾਂ ਨੂੰ ਕਹਿਣਗੇ, ਭਾਜੀ ਤੁਹਾਡਾ ਧੰਨਵਾਦ।
ਕੋਈ ਲੀਡਰ ਹੋਮ ਅਰੈਸਟ ਵੀ ਕੀਤੇ?
ਹਾਂਜੀ।
ਲੀਡਰ ਕੋ ਹੋਮ ਅਰੈਸਟ?
ਉਹਨਾਂ ਬਾਰੇ ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਮੇਰਾ ਫੋਨ ਮੇਰੇ ਕੋਲ ਨਹੀਂ। ਪੁਲਿਸ ਨੇ ਬੜੀ ਵਾਰੀ ਫੋਨ ਦੀ ਕੋਸ਼ਿਸ਼ ਕੀਤੀ, ਲੇਕਿਨ ਮੈਂ ਫੋਨ ਆਪਣਾ ਨਹੀਂ ਦਿੱਤਾ ਤੇ ਉਹਨਾਂ ਨੂੰ ਪਤਾ ਹੋਊਗਾ ਮੈਨੂੰ ਕਿਹੜੇ ਬੰਦੇ ਕੀ ਹੈ, ਕਿਉਂਕਿ ਮੇਰਾ ਕਿਸੇ ਨਾਲ ਤਾਲਮੇਲ ਨਹੀਂ ਹੈ। ਮੇਰਾ ਬਟਾਲਾ ਦੀ ਜਨਤਾ ਨਾਲ ਤਾਲਮੇਲ ਆ ਤੇ ਮੈਂ ਉਹਦਾ ਧੰਨਵਾਦ ਕਰਦਾ ਵਾਰ-ਵਾਰ।
ਮਾਹੌਲ ਸ਼ਾਂਤ ਹੈ ਜੀ। ਆਪਾਂ ਇਹਨਾਂ ਨੂੰ ਸਟ੍ਰਿਕਟਲੀ ਕਹਿੰਦਾ ਕੋਈ ਹੁੱਲੜਬਾਜੀ ਨਾ ਹੋ- ਹੋਈ ਹੈ, ਨਾ ਹੋਣ ਦੇਣੀ ਹੁੱਲੜਬਾਜੀ। ਜਿਹੜਾ ਹੁੱਲੜਬਾਜੀ ਕਰੂਗਾ, ਚੁੱਕ ਕੇ ਅੰਦਰ। ਬੜਾ ਸਿੱਧੀ ਗੱਲ ਹੈ, ਪੂਰਾ ਲਾਅ ਐਂਡ ਆਰਡਰ ਮੇਨਟੇਨ ਹੈ ਜੀ ਪੂਰੇ ਸ਼ਹਿਰ ਦੇ ਵਿੱਚ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਕਿੰਨਾ ਕੁ ਬੰਦ ਆ?
ਬਾਅਦ ਵਿੱਚ ਦੇਖੋ ਪੀਸਫੁਲ ਹੈ ਜੀ, ਆਪਾਂ ਇਹਨਾਂ ਨੂੰ ਕੋਈ ਹੁੱਲੜ ਦੇ ਵੀ ਉਹਨਾਂ ਨੂੰ ਹੁੱਲੜਬਾਜੀ ਨਹੀਂ ਕਰਨ ਦੇਣੀ ਕਿਸੇ ਨੂੰ। ਦੇਖੋ ਜੀ, ਰੋਸ ਮਾਰਚ ਤੇ ਆਪਣਾ ਉਹ ਪੀਸਫੁਲੀ ਦਾ ਆਪਣਾ ਕਰਨ, ਕੋਈ ਰੋਕ ਨਹੀਂ, ਪੀਸਫੁਲ ਦਾ ਕੋਈ ਚੱਕਰ ਨਹੀਂ, ਪਰ ਜੇ ਹੁੱਲੜਬਾਜੀ ਕਿਸੇ ਗੱਲ ਨੂੰ ਚੱਲਣ ਦੇਣੀ ਜੀ।
ਹਾਂਜੀ ਜੀ ਜੀ।
ਜਿਸ ਤਰ੍ਹਾਂ ਆਪਣਾ ਮਾਹੌਲ ਚੱਲ ਰਿਹਾ ਹੈ, ਗੈਂਗਵਾਰ ਵੀ ਹੋ ਚੁੱਕੀ ਹੈ, ਇਸ ਬਾਰੇ ਤੁਸੀਂ ਕੀ ਕਹਿਣਾ?
ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਜੀ, ਠੀਕ ਹੈ ਜੀ, ਤੇ ਅਸੀਂ ਇਨ ਫਿਊਚਰ ਵੀ ਇਹਦਾ ਪੂਰਾ ਅ, ਰੱਖਾਂਗੇ ਖਿਆਲ ਕਿ ਇਸ ਤਰੀਕੇ ਦੀਆਂ ਘਟਨਾਵਾਂ ਦੁਬਾਰਾ ਤੋਂ ਨਹੀਂ ਹੋਣੀ ਚਾਹੀਦੀਆਂ। ਪਹਿਲੇ ਵੀ ਆਪਣੀ ਪੁਲਿਸ ਪੂਰੀ ਤਰੀਕੇ ਦਾ ਮੁਸਤੈਦ ਸੀ, ਬਟ ਚਲੋ ਇਹ ਕੋਈ ਪ੍ਰੀ ਪਲਾਨਡ ਜਾਂ ਕੋਈ ਦੂਸਰੇ ਤਰੀਕੇ ਕੋਈ ਥ੍ਰੈਟਡ ਬੰਦੇ ਦੀ ਵਾਲਾ ਨਹੀਂ ਸੀ ਤੇ ਇਹ ਤੇ ਅ, ਕਿਤੇ ਕੋਈ ਰੈਂਡਮਲੀ ਕੋਈ ਫਾਇਰ ਕਰ ਗਿਆ ਤੇ ਅਸੀਂ ਉਹ ਦੋਸ਼ੀਆਂ ਦੇ ਮਗਰ ਲੱਗੇ ਹਾਂ ਜੀ। ਕਾਫੀ ਅ, ਨਜ਼ਦੀਕ ਤੱਕ ਪਹੁੰਚ ਗਏ ਹਾਂ ਤੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ।
ਸੋ ਲੋਕਾਂ ਲਈ ਸਰ ਕੀ ਅਪੀਲ ਹੈ? ਕਿਉਂਕਿ ਸਹਿਮ ਦੇ ਮਾਹੌਲ ਦੇ
ਲੋਕਾਂ ਲਈ ਲੋਕਾਂ ਲਈ ਇਹੋ ਅਪੀਲ ਹੈ ਕਿ ਦਿਨ ਤਿਉਹਾਰ ਦੇ ਟਾਈਮ ਹੈ, ਦੀਵਾਲੀ ਅੱਗੇ ਆ ਰਹੀ ਹੈ, ਕਿ ਤੁਸੀਂ ਪੁਲਿਸ ਤੁਹਾਡੇ ਨਾਲ ਹੈ ਬਿਲਕੁਲ। ਦੁਕਾਨਾਂ ਤੇ ਕੋਈ ਵੀ ਧੱਕੇ ਨਾਲ ਕੋਈ ਬੰਦ ਨਹੀਂ ਕਰਵਾ ਸਕਦਾ ਜਿੰਨਾ ਚਿਰ ਤੁਹਾਡੀ ਇੱਛਾ ਨਾ ਹੋਵੇ।
ਜੇ ਤੁਹਾਡੇ ਕੋਈ ਕੋਈ ਧੱਕੇ ਨਾਲ ਕੋਈ ਬੰਦ ਕਰਾਉਂਦਾ ਤੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਜੀ, ਕਿ ਦੱਸੋ, ਅਸੀਂ ਇਸ ਤਰੀਕੇ ਦਾ ਕੋਈ ਵੀ ਗੁੰਡਾਗਰਦੀ ਨਹੀਂ ਹੋਣ ਦਿਆਂਗੇ।
ਅਜੇ ਤੱਕ ਕਿਉਂ ਕੋਈ ਮਿਲਿਆ, ਕੋਈ ਰਾਉਂਡ ਅਪ ਕੀਤਾ ਗਿਆ ਜੀ?
ਉਹ ਚੱਲ ਜੀ, ਉਹ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਉਹ ਚੱਲਦਾ ਪਿਆ। ਮੈਂ ਤੁਹਾਨੂੰ ਦੱਸ ਦਿੱਤਾ ਕਿ ਜਲਦੀ ਇਹਦਾ ਸਾਰਾ ਖੁਲਾਸਾ ਹੋ ਜਾਏਗਾ।